ਧਨਾਸਰੀ ਮਹੱਲਾ ਪੰਜਵਾਂ। ਪਾਣੀ ਪੱਖਾਂ ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਏ। ਸਾਂਸ ਸਾਂਸ ਮਨ ਨਾਮ ਸਮਾਰੈ, ਏ ਬਿਸ਼ਰਾਮ ਨਿਤ ਪਾਏ। ਤੂੰ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕਰ। ਸਦਾ ਸਦਾ ਤੁਧ ਧਿਆਏ। ਰਾਮ। ਤੁਮਰੀ ਕਿਰਪਾ ਤੇ ਮੋਹ ਮਾਨ ਛੁਟੈ, ਬਿਨਸ ਜਾਏ ਭਰਮਾਏ। ਅਨੰਦ ਰੂਪ ਰਵਿਓ ਸਭ ਮਧੈ, ਜਤ ਕਤ ਪੇਖੋ ਜਾਏ। ਤੁਮ ਦਿਆਲ ਕਿਰਪਾਲ ਕਿਰਪਾ ਨਿਧ, ਪਤਤ ਪਾਵਨ ਗੁਸਾਈ। ਕੋਟ ਸੁਖ ਆਨੰਦ ਰਾਜ ਪਾਏ, ਮੁਖ ਤੈ ਨਿਮਖ ਬੁਲਾਏ। ਜਾਪ ਤਾਪ ਭਗਤ ਸਭ ਪੂਰੇ, ਜੋ ਪ੍ਰਭ ਕੈ ਮਨ ਭਾਏ। ਨਾਮ ਜਪਤਾ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਏ। ਜਾਪ ਤਾਪ ਭਗਤ ਸਭ ਪੂਰੇ, ਜੋ ਪ੍ਰਭ ਕੈ ਮਨ ਭਾਏ।
ਨਾਮ ਜਪਤਾ ਤਿਸਨਾ ਸਭ ਬੁਝੀ ਹੈ। ਨਾਨਕ ਤ੍ਰਿਪਤ ਅਘਾਏ। ਜਪੋ Satnam Shri waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅੱਜ ਦਾ ਪਵਿੱਤਰ ਹੁਕਮਨਾਮਾ ਛੇ ਸੌ ਤਿਹੱਤਰ ਅੰਕ ਤੇ ਧਨਾਸਰੀ ਰਾਗ ਵਿੱਚ ਪੰਚਮ ਪਾਤਸ਼ਾਹ ਮਹਾਰਾਜ ਅੱਸੂ ਦੇ ਮਹੀਨੇ ਵਾਲੇ ਦਿਨ ਬਿਆਨ ਕਰ ਰਹੇ ਨੇ। ਆ ਸੰਗਰਾਂਦ ਦਾ ਦਿਨ ਹੈ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਈ। ਕਹਿੰਦੇ ਮੈਂ ਗੁਰੂ ਘਰ ਦੀ ਸੇਵਾ ਕਰਾਂ, ਪਾਣੀ ਦੀ ਕਰਾਂ, ਪੱਖੇ ਦੀ ਕਰਾਂ, ਜਿੱਥੇ ਮੈਂ ਸੇਵਾ ਕਰਦਾ ਰਹਾ ਮੇਰੀ ਰਸਨਾ ਨੂੰ ਬਲ ਬਖਸ਼ੇ ਪ੍ਰਮਾਤਮਾ, ਮੈਂ ਉਸ ਗੋਬਿੰਦ ਦੇ ਅਕਾਲ ਪੁਰਖ ਨਿਰੰਕਾਰ ਦੇ ਜਸ ਨੂੰ ਵੀ ਗਾ ਸਕਾਂ। ਸਾਂਸ ਸਾਂਸ ਮਨ ਨਾਮ ਸਮਾਰੇ, ਇਹ ਵਿਸ਼ਰਾਮ ਨਿਧ ਪਾਈ। ਇੱਕ ਇੱਕ ਸਵਾਸ ਦੇ ਨਾਲ ਮੈਂ ਉਸ ਪਰਮਾਤਮਾ ਦਾ ਸਿਮਰਨ ਕਰਾਂ, ਸ਼ੁਕਰਾਨ ਕਰਾਂ। ਮਾਲਕ ਮੇਰੇ ਤੇ ਦਇਆ ਕਰੇ। ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕਰ ਸਦਾ ਸਦਾ ਤੁਧ ਦੇ। ਮੈਨੂੰ ਚੰਗੀ ਮੱਤ ਦੇ ਪ੍ਰਮਾਤਮਾ, ਮੈਂ ਤੈਨੂੰ ਸਦਾ ਹੀ ਯਾਦ ਕਰਾਂ। ਤੇਰੀ ਕਿਰਪਾ ਦੇ ਨਾਲ ਮੋਹ ਮਾਨ ਛੁੱਟ ਜਾਂਦਾ ਹੈ, ਭਰਮ ਭੁਲੇਖੇ ਦੂਰ ਹੋ ਜਾਂਦੇ ਨੇ। ਆਖਰੀ ਕੜੀ ਵਿੱਚ ਕਹਿ ਰਹੇ ਨੇ, ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ। ਨਾਮ ਜਪਣ ਦੇ ਨਾਲ ਇਨਸਾਨ ਦੇ ਜੋ ਮਨ ਦੀ ਤ੍ਰਿਸ਼ਨਾ ਹੈ ਖਤਮ ਹੋ ਜਾਂਦੀ ਹੈ, ਬੁਝ ਜਾਂਦੀ ਹੈ। ਨਾਨਕ ਤ੍ਰਿਪਤ ਅਘਾਈ, ਮਨ ਨੂੰ ਤ੍ਰਿਪਤ ਆ ਜਾਂਦੀ ਹੈ ਉਸ ਪਰਮਾਤਮਾ ਦੀ, ਫਿਰ ਯਾਦ ਭੁੱਲਦੀ ਨਹੀਂ। ਜਪੋ Satnam Shri waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।